Welcome to our channel Easy Teaching. ਜਿਵੇਂ ਆਪਾਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਸ਼ਰਟ ਦੀ ਕਟਿੰਗ ਦੱਸੀ ਸੀ, ਲੇਡੀਜ਼ ਸ਼ਰਟ ਦੀ ਕਟਿੰਗ ਦੱਸੀ ਸੀ ਅਤੇ ਪਲੇਟਾਂ ਦੇ ਆਪਾਂ ਨਿਸ਼ਾਨ ਲਗਾਏ ਸੀ। ਇਸ ਵੀਡੀਓ ਵਿੱਚ ਆਪਾਂ ਪਲੇਟਾਂ ਕਿਵੇਂ ਸਟਿਚ ਕਰਨੀਆਂ ਨੇ ਉਹ ਦੱਸਾਂਗੇ, ਸਟਿਚ ਕਰਕੇ ਦਿਖਾਵਾਂਗੇ ਮੈਂ ਤੁਹਾਨੂੰ। ਹਾਂਜੀ, ਵੀਡੀਓ ਨੂੰ ਸਾਰੀ ਨੂੰ ਧਿਆਨ ਨਾਲ ਦੇਖਿਓ ਪਲੀਜ਼, ਸਕਿਪ ਕਰਕੇ ਨਾ ਦੇਖਿਓ, ਕਿਉਂਕਿ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹੀ ਟ੍ਰਿਕ ਦੱਸੂੰਗੀ ਜਿਸ ਨਾਲ ਤੁਹਾਡੀਆਂ ਪਲੇਟਾਂ ਨੇ ਜੋ ਉੱਧੜਨਗੀਆਂ ਨਹੀਂ। ਜਿਵੇਂ ਆਪਣੀਆਂ ਉੱਪਰੋਂ ਖਿੱਚ ਪੈਂਦੀ ਹੈ ਅਤੇ ਪਲੇਟਾਂ ਇੱਥੋਂ ਸਟਾਰਟਿੰਗ ਤੋਂ ਉੱਧੜ ਜਾਂਦੀਆਂ ਨੇ, ਉਹ ਜਾਂ ਤਾਂ ਸਾਨੂੰ ਦੁਬਾਰਾ ਸੀਨ ਲਗਾਉਣੀ ਪੈਂਦੀ ਹੈ ਥੋੜ੍ਹੇ ਟਾਈਮ ਬਾਅਦ ਹੀ, ਇੱਕ ਦੋ ਵਾਸ਼ ਦੇ ਬਾਅਦ, ਜਾਂ ਫਿਰ ਸਾਨੂੰ ਸਟਿਚ ਕਰਨਾ ਪੈਂਦਾ ਉਸਨੂੰ ਦੁਬਾਰਾ, ਜਾਂ ਫਿਰ ਉਹ ਔਡ ਲੱਗਦੀਆਂ ਨੇ ਅਤੇ ਇੱਥੋਂ ਪਲੇਟਾਂ ਛਿੱਜ ਜਾਂਦੀਆਂ ਨੇ। ਨਾ ਹੀ ਤੁਹਾਡੀਆਂ ਪਲੇਟਾਂ ਛਿੱਜਣਗੀਆਂ, ਨਾ ਹੀ ਉੱਪਰੋਂ ਉੱਧੜਨਗੀਆਂ। ਇਸ ਕਰਕੇ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਓ। ਹੁਣ ਆਪਾਂ ਸਟਾਰਟ ਕਰਦੇ ਹਾਂ ਕਿ ਪਲੇਟਾਂ ਕਿਸ ਤਰ੍ਹਾਂ ਸਟਿਚ ਕਰਨੀਆਂ ਨੇ। ਤੁਸੀਂ ਸਾਡੀ ਲਾਸਟ ਵੀਡੀਓ ਨੂੰ, ਜਿਸ ਵਿੱਚ ਮੈਂ ਕਮੀਜ਼ ਦੀ ਕਟਿੰਗ ਦੱਸੀ ਸੀ, ਉਸ ਨੂੰ ਬਹੁਤ ਸਾਰਾ ਪਿਆਰ ਦਿੱਤਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਪਿਆਰ ਦੇਣ ਲਈ। ਤੁਹਾਨੂੰ ਇੱਕ ਬੇਨਤੀ ਹੈ, ਪਲੀਜ਼ ਚੈਨਲ ਨੂੰ subsucribe ਜ਼ਰੂਰ ਕਰਿਓ। ਜਿਸ ਜਿਨ੍ਹਾਂ ਨੇ ਅਜੇ ਤੱਕ ਤੁਸੀਂ ਜੇਕਰ ਅਜੇ ਤੱਕ ਸਾਡਾ ਚੈਨਲ subsucribe ਨਹੀਂ ਕੀਤਾ ਤਾਂ ਚੈਨਲ ਨੂੰ subsucribe ਜ਼ਰੂਰ ਕਰ ਲੈਣਾ ਜੀ, ਅਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਸਾਰੇ ਜਣੇ ਅਤੇ share ਜ਼ਰੂਰ ਕਰਿਆ ਕਰੋ। ਪਲੀਜ਼ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਹਾਂਜੀ, ਇਹ ਆਪਣੇ ਕੋਲ ਦੋ ਪੀਸ ਨੇ, ਫਰੰਟ ਪੀਸ ਅਤੇ ਬੈਕ ਸਾਈਡ ਦਾ ਪੀਸ, ਠੀਕ ਹੈ। ਆਪਾਂ ਪਹਿਲਾਂ ਫਰੰਟ ਪੀਸ ਦੀਆਂ ਜੋ ਸਾਈਡਾਂ ਵਾਲੀਆਂ ਪਲੇਟਾਂ ਨੇ, ਠੀਕ ਹੈ, ਆਹ ਵਾਲੀਆਂ ਜੋ ਪਲੇਟ ਸੀਗੀਆਂ ਸਾਈਡਾਂ ਵਾਲੀਆਂ, ਪਹਿਲਾਂ ਇਹ ਸਟਿਚ ਕਰਾਂਗੇ। ਜਦੋਂ ਅਸੀਂ ਇਹ ਪਲੇਟਸ ਸਟਿਚ ਕਰਨੀਆਂ ਨੇ, ਇੱਕ ਤਾਂ ਇਹ ਧਿਆਨ ਰੱਖਣਾ ਹੈ ਕਿ ਤੁਸੀਂ ਪਲੇਟਾਂ ਇੱਧਰੋਂ, ਜਿਵੇਂ ਆਪਾਂ ਆਹ ਪਲੇਟ ਸਟਿਚ ਕਰਨੀ ਹੈ, ਪਲੋਈਆਂ ਵੀ ਕਹਿ ਦਿੰਦੇ ਆ ਇਸ ਨੂੰ, ਉਹ ਮੋਢੇ ਵਾਲੀ ਸਾਈਡ ਤੋਂ ਸਟਿਚ ਕਰਨੀਆਂ ਸਟਾਰਟ ਕਰਨੀ ਹੈ, ਇੱਧਰੋਂ ਨਹੀਂ ਸਟਿਚ ਕਰਨੀ ਸਟਾਰਟ ਕਰਨੀ, ਕਿਉਂਕਿ ਜੇ ਅਸੀਂ ਇੱਧਰੋਂ ਪਹਿਲਾਂ ਸਟਿਚ ਕਰਨੀ ਸਟਾਰਟ ਕਰਾਂਗੇ, ਕਈ ਵਾਰੀ ਇੱਧਰੋਂ ਥੋੜ੍ਹੀ ਜ਼ਿਆਦਾ ਰਹਿ ਜਾਂਦੀ ਹੈ, ਤਾਂ ਇੱਥੇ ਫਿਰ ਉਹ ਦੂਸਰੀ ਸਾਈਡ ਜਦੋਂ ਇਸ ਤਰ੍ਹਾਂ ਅਸੀਂ ਇੱਧਰ ਐਵੇਂ ਨਾ ਫੋਲਡ ਹੋ ਜਾਂਦਾ ਵਿੱਚ ਥੋੜ੍ਹਾ ਜਿਹਾ ਅਤੇ ਉਹ ਔਡ ਲੱਗਦਾ, ਠੀਕ ਹੈ। ਜਦ ਅਸੀਂ ਉਹਨੂੰ ਤਿੱਖਾ ਕਰਨਾ ਹੈ ਅੱਗੋਂ, ਤਾਂ ਮੋਢੇ ਵਾਲੀ ਸਾਈਡ ਤੋਂ ਅਸੀਂ ਸਟਾਰਟ ਕਰਨੀ ਹੈ ਪਲੇਟ ਸੀਣੀ। ਇਸ ਤਰ੍ਹਾਂ ਤੁਸੀਂ, ਮੈਂ ਕੱਲ੍ਹ ਜਿਵੇਂ ਤੁਹਾਨੂੰ ਦੱਸਿਆ ਸੀ, ਆਪਾਂ ਇੱਥੇ ਨਿਸ਼ਾਨ ਲਗਾਇਆ ਸੀ, ਪਿਛਲੀ ਵੀਡੀਓ 'ਚ ਦੱਸਿਆ ਸੀ ਤੁਹਾਨੂੰ, ਨਿਸ਼ਾਨ ਲਗਾਇਆ ਸੀ ਅਤੇ ਇੱਥੇ ਕੱਟ ਲਗਾਇਆ ਸੀ, ਤਾਂ ਤੁਸੀਂ ਇਹ ਅੱਧਾ ਕੁ ਇੰਚ ਦਾ ਇੱਧਰੋਂ ਛੱਡ ਕੇ, ਠੀਕ ਹੈ, ਅੱਧਾ ਵੀ ਲੈ ਸਕਦੇ ਹੋ, ਅੱਧੇ ਤੋਂ ਘੱਟ ਵੀ ਅੰਦਾਜ਼ੇ ਨਾਲ, ਠੀਕ ਹੈ। ਜਾਂ ਤੁਸੀਂ ਪਹਿਲਾਂ ਨਿਸ਼ਾਨ ਲਗਾ ਲੈਣਾ ਲਗਾ ਲਿਆ ਕਰੋ, ਜਾਂ ਫਿਰ ਅੰਦਾਜ਼ੇ ਨਾਲ ਇੱਕ ਪੈਰ ਦਾ, ਠੀਕ ਹੈ, ਇਸ ਤਰ੍ਹਾਂ ਛੱਡ ਕੇ ਇੱਥੋਂ ਅਸੀਂ ਸੀਨ ਲਗਾਉਣੀ ਹੈ ਬਿਲਕੁਲ ਸਿੱਧੀ, ਜਿੱਥੇ ਅਸੀਂ ਨਿਸ਼ਾਨ ਲਗਾਇਆ ਸੀ।
ਇੱਥੋਂ ਤਾਂ ਅਸੀਂ ਦੇਖੋ ਜ਼ਿਆਦਾ ਇੱਕ ਡੇਢ ਪੈਰ ਦਾ ਛੱਡਿਆ, ਪਰ ਹੌਲੀ ਹੌਲੀ ਜ ਅਸੀਂ ਇਸ ਤਰ੍ਹਾਂ ਸੀਨ ਲਗਾਉਂਦੇ ਲਗਾਉਂਦੇ ਬਿਲਕੁਲ ਇੱਥੋਂ ਇਹ ਸਿਰੇ ਤੋਂ ਸਟਿਚ ਕਰਾਂਗੇ, ਠੀਕ ਹੈ। ਹਾਂਜੀ, ਇੱਥੋਂ ਅਸੀਂ ਇਸ ਤਰ੍ਹਾਂ ਸਟਾਰਟ ਕਰਾਂਗੇ। ਅਸੀਂ ਫਿਰ ਇਹਨੂੰ ਇਸ ਤਰ੍ਹਾਂ ਘਟਾਉਂਦੇ ਆਵਾਂਗੇ। ਜਿੱਥੇ ਸਾਡਾ ਇੱਥੇ ਐਂਡ ਵਾਲਾ ਨਿਸ਼ਾਨ ਹੈ, ਅਸੀਂ ਉੱਥੋਂ ਬਿਲਕੁਲ ਪਤਲਾ ਕਰ ਦਾਂਗੇ, ਬਿਲਕੁਲ ਬਰੀਕ ਸੀਨ ਲਗਾਵਾਂਗੇ। ਮੈਂ ਹੁਣ ਤੁਹਾਨੂੰ ਇਹ ਦੂਸਰੀ ਸਾਈਡ ਦਿਖਾਵਾਂਗੀ। ਜੇ ਅਸੀਂ ਬਿਲਕੁਲ ਇਸ ਤਰ੍ਹਾਂ ਅੱਗੋਂ ਤਿਰਛੀ ਸੀਨ ਲਗਾਵਾਂਗੇ ਤਾਂ ਇੱਥੇ ਸਾਡੇ ਦੇਖੋ, ਜਦ ਅਸੀਂ ਇਸ ਤਰ੍ਹਾਂ ਸੀਨ ਲਗਾਈਏ, ਇੱਥੋਂ ਤਿਰ ਤਿਰਛੀ ਲਗਾਉਂਦੇ ਹਾਂ, ਤਾਂ ਇੱਥੇ ਬਿਲਕੁਲ ਵੀ ਝੋਲ ਨਹੀਂ ਪੈਂਦਾ। ਨਹੀਂ ਤਾਂ ਇੱਥੇ ਜਿਹੜਾ ਹੈ ਇਸ ਤਰ੍ਹਾਂ ਇੱਥੇ ਇਕੱਠਾ ਹੋਣ ਲੱਗ ਜਾਂਦਾ ਕੱਪੜਾ, ਠੀਕ ਹੈ। ਹੁਣ ਅਸੀਂ ਦੂਸਰੀ ਸਾਈਡ ਇਸੇ ਤਰ੍ਹਾਂ, ਆਹ ਦੇਖੋ, ਇੱਕ ਸਾਈਡ ਮੈਂ ਨਿਸ਼ਾਨ ਲਗਾਇਆ ਹੋਇਆ ਅੱਧੇ ਇੰਚ ਦਾ ਦੋਨੋਂ ਸਾਈਡ। ਤੁਸੀਂ ਉਸ ਨਿਸ਼ਾਨ ਪਹਿਲਾਂ ਨਿਸ਼ਾਨ ਲਗਾ ਸਕਦੇ ਹੋ, ਨਿਸ਼ਾਨ ਦੇ ਉੱਪਰ ਦੀ ਵੀ ਸੀਨ ਲਗਾ ਸਕਦੇ ਹੋ। ਦੇਖੋ, ਹਾਂਜੀ, ਜਿਹੜੀ ਹੁਣ ਅਸੀਂ ਇਹ ਸੀਨ ਲਗਾਉਣੀ ਹੈ, ਉਹ ਤਾਂ ਸਾਡੀ ਜੋ ਅਸੀਂ ਉੱਪਰਲੀ ਸੀਨ ਸੀ, ਜੋ ਅਸੀਂ ਇਹ ਸੀਨ ਲਗਾਉਣੀ ਹੈ, ਇਹ ਵੀ ਅਸੀਂ ਬਿਲਕੁਲ ਤਿੱਖੀ ਲਗਾਉਣੀ ਹੈ। ਅੱਗੋਂ ਬਿਲਕੁਲ ਬਰੀਕ ਸੀਨ ਲਗਾਉਣੀ ਹੈ ਅਸੀਂ। ਇਹ ਸੀਨ ਦੀ ਸਾਨੂੰ ਅੱਧੇ ਇੰਚ ਦੀ ਜ਼ਰੂਰਤ ਨਹੀਂ ਹੈ। ਇਹ ਸੀਨ ਅਸੀਂ ਬਿਲਕੁਲ ਇਹ ਥੋੜ੍ਹੀ ਜਿਹੀ ਲਗਾਉਣੀ ਹੈ, ਜਿਵੇਂ ਅੱਧੇ ਕੁ ਪੈਰ ਦੀ, ਠੀਕ ਹੈ। ਅੱਧੇ ਕੁ ਪੈਰ ਦੀ ਸੀਨ ਅਸੀਂ ਲਗਾਉਣੀ ਹੈ, ਕਿਉਂਕਿ ਜੇ ਅਸੀਂ ਅੱਧੇ ਇੰਚ ਦੀ ਸੀਨ ਲਗਾਵਾਂਗੇ ਤਾਂ ਇਸ ਸਾਈਡ ਅੱਧਾ ਇੰਚ, ਉਸ ਸਾਈਡ ਅੱਧਾ ਇੰਚ, ਫਿਰ ਇੱਕ ਇੰਚ ਜਿਹੜੀ ਸ਼ਰਟ ਹੈ ਉਹਦਾ ਫਰਕ ਪੈ ਜਾਏਗਾ ਦੂਸਰੇ ਪੱਲੇ ਨਾਲੋਂ, ਠੀਕ ਹੈ। ਇਹ ਸਾਨੂੰ ਬਿਲਕੁਲ ਫਿਟਿੰਗ ਬਿਲਕੁਲ ਸਹੀ ਆਏਗੀ ਤੁਹਾਡੀ। ਹਾਫ ਹਾਫ ਪੈਰ ਦੀ ਸੀਨ ਲਗਾਉਣੀ ਹੈ ਇਹ ਤੁਸੀਂ।
ਇਸੇ ਤਰ੍ਹਾਂ ਅਸੀਂ ਦੂਸਰੀ ਸਾਈਡ ਲਗਾਵਾਂਗੇ। ਹਾਂਜੀ, ਇਹ ਦੇਖੋ, ਇਹ ਅਸੀਂ ਹੁਣ ਸਾਈਡਾਂ ਵਾਲੀਆਂ ਦੋਨੋਂ ਸੀਨਸ ਲਗਾ ਲਈਆਂ ਨੇ। ਇੱਧਰਲੀਆਂ ਵੀ ਦੋਨੋਂ ਸੀਨਾਂ ਲਗਾ ਲਈਆਂ ਅਸੀਂ ਸਾਈਡਾਂ ਵਾਲੀਆਂ, ਅਤੇ ਇਸ ਸਾਈਡ ਦੀਆਂ, ਦੂਸਰੀ ਸਾਈਡ ਦੀਆਂ ਵੀ ਅਸੀਂ ਦੋਨੋਂ ਸਾਈਡਾਂ ਵਾਲੀਆਂ ਸੀਨਾਂ ਲਗਾ ਲਈਆਂ, ਆਹ ਵਾਲੀ ਵੀ ਅਤੇ ਇਹ ਵਾਲੀ ਵੀ, ਠੀਕ ਹੈ। ਹੁਣ ਤੁਹਾਨੂੰ ਮੈਂ ਜੋ ਟ੍ਰਿਕ ਬਾਰੇ ਦੱਸਿਆ ਸੀ, ਠੀਕ ਹੈ, ਉਹ ਦੱਸਣ ਲੱਗੀ ਹਾਂ। ਤੁਸੀਂ ਜਿਹੜੀਆਂ ਅਸੀਂ ਸਿੱਧੀਆਂ ਪਲੇਟਸ ਲਗਾਉਣੀਆਂ ਨੇ, ਜਿਵੇਂ ਦੋ ਪਲੇਟਾਂ ਅਗਲੇ ਪੀਸ 'ਚ ਪੈਂਦੀਆਂ ਨੇ, ਫਰੰਟ ਪੀਸ 'ਚ, ਦੋ ਬੈਕ ਸਾਈਡ ਪੀਸ 'ਚ, ਠੀਕ ਹੈ। ਉਹ ਪਲੇਟਸ ਲਈ ਆਪਾਂ ਨੂੰ ਕੀ ਕਰਨਾ ਪੈਣਾ? ਆਹ ਵਾਲੀਆਂ ਪਲੇਟਸ ਪੈਂਦੀਆਂ ਨੇ ਜਿਹੜੀਆਂ, ਤਾਂ ਕਿ ਅੱਗੋਂ, ਠੀਕ ਹੈ, ਸਟਾਰਟਿੰਗ 'ਚੋਂ ਜਾਂ ਐਂਡ ਵਾਲੇ ਪੁਆਇੰਟ ਤੋਂ ਉੱਧੜਨ ਨਾ, ਠੀਕ ਹੈ, ਜਾਂ ਫਿਰ ਛਿਜੇ ਨਾ, ਸੈਂਟਰ 'ਚੋਂ ਛਿਜਣ ਨਾ। ਉਹਦੇ ਲਈ ਅਸੀਂ ਕੀ ਕਰਨਾ? ਉਹਦੇ ਲਈ ਅਸੀਂ ਇੱਕ ਐਸੀ ਤਰ੍ਹਾਂ ਤੁਹਾਡੀ ਸ਼ਰਟ ਦੇ ਨਾਲ ਦਾ ਇੱਕ ਪੀਸ ਲੈਣਾ ਕੱਪੜੇ ਦਾ, ਠੀਕ ਹੈ। ਤੁਸੀਂ ਕਲੋਥ ਦਾ ਪੀਸ ਲੈ ਕੇ, ਜਿਵੇਂ ਚਾਰ ਪਲੇਟਸ ਪੈਣਗੀਆਂ ਸਾਡੀਆਂ, ਠੀਕ ਹੈ, ਇੰਚ ਇੱਕ ਇੰਚ ਇੰਚ ਦੇ ਤੁਸੀਂ ਇਸ ਤਰ੍ਹਾਂ, ਆਪਣੀਆਂ ਪਲੇਟਸ ਸੀਗੀ ਸੱਤ ਇੰਚ ਨੇ, ਸੱਤ ਇੰਚ ਲੰਬਾਈ ਹੈ ਪਲੇਟਸ ਦੀ, ਠੀਕ ਹੈ। ਇਸ ਤਰ੍ਹਾਂ ਇੱਕ ਇੱਕ ਇੰਚ ਦੇ ਤੁਸੀਂ ਚਾਰ ਪੀਸ ਕੱਟ ਕਰ ਲੈਣੇ ਨੇ, ਠੀਕ ਹੈ। ਲੰਬਾਈ ਲੈਣੀ ਹੈ ਤੁਸੀਂ ਇਹਨਾਂ ਦੀ ਅੱਠ, ਸਾਢੇ ਅੱਠ ਇੰਚ ਲੈ ਸਕਦੇ ਹੋ, ਕਿਉਂਕਿ ਸੱਤ ਇੰਚ ਤਾਂ ਪਲੇਟਾਂ ਹੀ ਨੇ ਅਤੇ ਥੋੜ੍ਹਾ ਜਿਹਾ ਅਸੀਂ ਉੱਪਰ ਰੱਖਾਂਗੇ, ਥੋੜ੍ਹਾ ਨੀਚੇ ਰੱਖਾਂਗੇ। ਤੁਸੀਂ ਅੱਠ ਇੰਚ ਲੰਬਾਈ ਦੇ ਚਾਰ ਪੀਸ ਕੱਟ ਲੈਣੇ ਨੇ ਜਿਹੜੇ ਕਿ ਰੈਕਟੈਂਗਲ ਸ਼ੇਪ 'ਚ ਹੋਣਗੇ, ਠੀਕ ਹੈ। ਅੱਠ ਇੰਚ ਲੰਬਾਈ, ਇੱਕ ਇੰਚ ਚੌੜਾਈ। ਹਾਂਜੀ, ਇਹ ਅਸੀਂ ਚਾਰ ਪੀਸ ਕੱਟ ਲਏ ਨੇ। ਇਸ ਤਰ੍ਹਾਂ ਤੁਸੀਂ ਵੀ ਚਾਰ ਪੀਸ ਕੱਟ ਕਰ ਲੈਣੇ ਨੇ, ਠੀਕ ਹੈ। ਇਹ ਜ਼ਰੂਰੀ ਨਹੀਂ ਕਿ ਆਪਾਂ ਇੱਕ ਇੰਚੀ ਚੌੜਾਈ, ਡੇਢ ਇੰਚ ਚੌੜਾਈ ਵੀ ਹੋ ਸਕਦੀ ਹੈ, ਠੀਕ ਹੈ। ਮਿਨੀ ਮਿਨੀਮਮ ਇੱਕ ਇੰਚ ਹੋਣੀ ਚਾਹੀਦੀ ਹੈ, ਇੱਕ ਇੰਚ ਤੋਂ ਘੱਟ ਨਹੀਂ ਲੈਣੀ, ਠੀਕ ਹੈ। ਲੰਬਾਈ ਵੀ ਇਸੇ ਤਰ੍ਹਾਂ ਅੱਠ ਲੈ ਲਓ, ਭਾਵੇਂ ਸਾਢੇ ਅੱਠ ਲੈ ਲਓ, ਠੀਕ ਹੈ। ਜੇ ਅੱਠ ਲਵਾਂਗੇ, ਅੱਧਾ ਅੱਧਾ ਇੰਚ ਉੱਪਰ ਆ ਜਾਏਗਾ, ਸੱਤ ਇੰਚ ਦੀ ਪਲੇਟ ਹੈ, ਥੋੜ੍ਹੀ ਵੱਧ ਲੈ ਲਾਂਗੇ, ਥੋੜ੍ਹਾ ਜ਼ਿਆਦਾ ਉੱਪਰ ਨੀਚੇ ਆਪਾਂ ਛੱਡ ਲਾਂਗੇ, ਠੀਕ ਹੈ। ਇਸ ਕਰਕੇ ਇਹ ਤੁਸੀਂ ਚਾਰ ਪੀਸ ਲਓਗੇ, ਚਾਰ ਪੀਸ ਕੱਟ ਕਰ ਲੈਣੇ ਆ, ਕਿਉਂਕਿ ਆਪਣੀਆਂ ਚਾਰ ਪਲੇਟਸ ਨੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦੀ ਵਰਤੋਂ ਅਸੀਂ ਕਿਸ ਤਰ੍ਹਾਂ ਕਰਨੀ ਹੈ।
ਹਾਂਜੀ, ਦੇਖੋ ਪਲੇਟਸ ਕਿਸ ਤਰ੍ਹਾਂ ਪਾਉਣੀਆਂ ਨੇ। ਪਹਿਲਾਂ ਤਾਂ ਤੁਸੀਂ ਜਿਵੇਂ ਆਪਾਂ ਸੈਂਟਰ 'ਚ ਜਿਹੜੀ ਮਾਰਕ ਕੀਤਾ ਸੀ, ਲਾਈਨ ਲਗਾਈ ਸੀ ਬਿਲਕੁਲ ਸਟਰੇਟ, ਠੀਕ ਹੈ, ਉੱਥੋਂ ਇਸ ਤਰ੍ਹਾਂ ਉੱਪਰੋਂ ਤੇ ਨੀਚੋਂ ਪਲੇਟ ਫੜ ਲੈਣੀ ਹੈ ਬਿਲਕੁਲ, ਮਤਲਬ ਜਿੱਥੇ ਅਸੀਂ ਪਲੇਟ ਦਾ ਨਿਸ਼ਾਨ ਲਾਇਆ ਸੀ। ਤੁਸੀਂ ਆਪਣੀ ਸ਼ਰਟ ਨੂੰ ਇਸ ਤਰ੍ਹਾਂ ਫੋਲਡ ਕਰਨਾ, ਠੀਕ ਹੈ। ਤੁਸੀਂ ਆਪਣੇ ਨੇਲ ਨਾਲ ਥੋੜ੍ਹੀ ਸੀ ਉਹਦੀ ਥੋੜ੍ਹੀ ਜਿਹੀ ਕਰੀਜ ਬਣਾ ਲੈਣੀ ਹੈ, ਠੀਕ ਹੈ, ਤਾਂ ਕਿ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ। ਅਤੇ ਹੁਣ ਜਦੋਂ ਅਸੀਂ ਸਟਿਚ ਕਰਨੀ ਹੈ ਤਾਂ ਜਿਹੜੇ ਅਸੀਂ ਪੀਸ ਲਏ ਸੀ, ਠੀਕ ਹੈ, ਚਾਰ ਪੀਸ ਕੱਟ ਕੀਤੇ ਸੀ, ਤਾਂ ਉਹਨੂੰ ਤੁਸੀਂ ਇਸ ਤਰ੍ਹਾਂ ਨੀਚੇ ਰੱਖਣਾ ਹੈ, ਠੀਕ ਹੈ। ਅੱਧਾ ਕੁ ਇੰਚ ਇਸ ਤਰ੍ਹਾਂ ਉੱਪਰ ਰਹਿ ਜਾਏਗਾ, ਠੀਕ ਹੈ, ਅੱਧਾ ਕੁ ਇੰਚ ਨੀਚੇ ਰਹਿ ਜਾਏਗਾ। ਇਸ ਤਰ੍ਹਾਂ ਤੁਸੀਂ ਇੱਥੋਂ ਸਟਾਰਟ ਕਰਨੀ ਹੈ। ਫਿਰ ਆਪਣੀ ਜਦੋਂ ਪਲੇਟ ਪਾਉਣੀ ਸਟਾਰਟ ਕਰਨੀ ਹੈ, ਤੁਸੀਂ ਜਿਹੜਾ ਇਹ ਅਸੀਂ ਪੀਸ ਨੀਚੇ ਰੱਖਿਆ, ਠੀਕ ਹੈ, ਉੱਥੋਂ ਸਟਾਰਟ ਕਰਨੀ ਹੈ ਤਾਂ ਕਿ ਜਿਹੜੀ ਸੀਨ ਹੈ ਉਹ ਇਹਦੇ 'ਤੇ ਬਾਅਦ 'ਚ ਆਵੇ ਸਾਡੀ ਸ਼ਰਟ 'ਤੇ, ਠੀਕ ਹੈ। ਉੱਥੋਂ ਜਦੋਂ ਸੀਨ ਸਟਾਰਟ ਹੋਏਗੀ ਤਾਂ ਉਹ ਸੀਨ ਤੁਹਾਡੀ ਉਧੜੇਗੀ ਨਹੀਂ। ਆਪਾਂ ਤੁਹਾਨੂੰ ਲਗਾ ਕੇ ਦਿਖਾਉਂਦੇ ਹਾਂ। ਇਸੇ ਤਰ੍ਹਾਂ ਇੱਥੋਂ ਇਹ ਸੀਨ ਇੱਥੋਂ ਤੁਸੀਂ ਬਿਲਕੁਲ ਬਰੀਕ ਰੱਖਣੀ ਹੈ, ਉੱਪਰੋਂ ਬਿਲਕੁਲ ਤਿੱਖੀ ਤਿਰਛੀ, ਠੀਕ ਹੈ। ਤੁਸੀਂ ਇਸ ਤਰ੍ਹਾਂ ਉੱਪਰੋਂ ਸਟਾਰਟ ਕਰ ਲਿਆ। ਹੁਣ ਆਪਾਂ ਨੇ ਇਹ ਵੀ ਵੈਸੇ ਤੁਸੀਂ ਚੁੱਕਣੀ ਨਹੀਂ, ਤਾਂ ਮੈਂ ਵੈਸੇ ਤੁਹਾਨੂੰ ਦੱਸ ਰਹੀ ਹਾਂ, ਉੱਪਰੋਂ ਸਟਾਰਟ ਕਰਕੇ ਤਾਂ ਹੌਲੀ ਹੌਲੀ ਅਸੀਂ ਇਸ 'ਤੇ ਸੀਨ ਲਗਾਉਂਦੇ ਆਵਾਂਗੇ। ਫਿਰ ਜਿਹੜੀ ਅਸੀਂ ਨਿਸ਼ਾਨ ਲਗਾਏ ਸੀਗੇ, ਅਸੀਂ ਉਸੇ ਤਰ੍ਹਾਂ ਜਿਹੜੇ ਨਿਸ਼ਾਨ ਲਗਾਏ ਸੀ ਉਹਨਾਂ ਨਿਸ਼ਾਨਾਂ 'ਤੇ ਹੀ ਅਸੀਂ ਜਿਹੜੀ ਪਲੇਟ ਹੈ ਉਹ ਪਾਉਣੀ ਹੈ। ਹਾਂਜੀ, ਇੱਥੇ ਧਿਆਨ ਰੱਖਣਾ ਸੈਂਟਰ 'ਚ ਆ ਕੇ, ਜਿਹੜਾ ਆਪਾਂ ਨੇ ਹਾਫ ਇੰਚ ਦਾ ਨਿਸ਼ਾਨ ਸੈਂਟਰ 'ਚੋਂ ਇੱਧਰ ਲਗਾਇਆ ਸੀ, ਹਾਫ ਇੰਚ ਦਾ ਇੱਧਰ ਲਗਾਇਆ ਸੀ। ਹੁਣ ਇੱਥੇ ਅਸੀਂ ਨਿਸ਼ਾਨ ਤਾਂ ਉੱਪਰੋਂ ਐਵੇਂ ਨੀਚੇ ਕਰਕੇ ਸੈਂਟਰ 'ਚ ਤਿੱਖਾ ਲਗਾਇਆ ਸੀ, ਲੇਕਿਨ ਤੁਸੀਂ ਇੱਥੋਂ ਤਿੱਖਾ ਨਹੀਂ ਕਰਨਾ। ਇਸ ਤਰ੍ਹਾਂ ਬਿਲਕੁਲ ਤੁਸੀਂ ਇੱਥੋਂ ਗੁਲਾਈ ਦੇਣੀ ਹੈ, ਠੀਕ ਹੈ। ਤੁਸੀਂ ਇੱਥੇ ਤੱਕ ਨਹੀਂ ਲੈ ਕੇ ਜਾਣਾ, ਗੁਲਾਈ ਦੇਣੀ ਹੈ ਇਹਨੂੰ ਉੱਪਰੋਂ ਹੀ, ਠੀਕ ਹੈ। ਜਦੋਂ ਤੁਸੀਂ ਸਟਿਚ ਕਰਨ ਲੱਗੋਗੇ, ਸਟਿਚ ਕਰਦੇ ਸਮੇਂ ਇਹਨੂੰ ਥੋੜ੍ਹੀ ਜਿਹੀ ਗੁਲਾਈ ਦੇ ਦੇਣੀ ਹੈ। ਇਸੇ ਤਰ੍ਹਾਂ ਨੀਚੇ ਜਦੋਂ ਅਸੀਂ ਨੀਚੇ ਇੱਥੋਂ ਬਿਲਕੁਲ ਤਿੱਖਾ ਤੁਸੀਂ ਇਸ ਤਰ੍ਹਾਂ ਤਿਰਛਾ ਕੱਢਣਾ, ਪਰ ਤੁਸੀਂ ਇੱਥੇ ਆ ਕੇ ਜਿਹੜਾ ਨੀਚੇ ਕੱਪੜਾ ਹੋਏਗਾ ਉਹਦੇ 'ਤੇ ਲਿਆ ਕੇ ਪੂਰਾ ਉਹਦੇ ਤੋਂ ਬਾਹਰ ਕੱਢਣੀ ਹੈ ਮਸ਼ੀਨ, ਠੀਕ ਹੈ, ਤਾਂ ਕਿ ਜਿਹੜੀ ਤੁਹਾਡੀ ਪਲੇਟ ਹੈ ਉਹ ਜ਼ਿਆਦਾ ਟਾਈਮ ਤੱਕ ਸਟੇਬਲ ਰਹੇ, ਜ਼ਿਆਦਾ ਟਾਈਮ ਤੱਕ ਜ਼ਿਆਦਾ ਟਾਈਮ ਕੀ ਤੁਹਾਡੀ ਸ਼ਰਟ, ਠੀਕ ਹੈ, ਫਟੇਗੀ ਨਹੀਂ, ਬਿਲਕੁਲ ਵੀ ਉਧੜੇਗੀ ਨਹੀਂ ਉੱਪਰੋਂ। ਇਹ ਮੈਂ ਤੁਹਾਨੂੰ ਹੁਣ ਦਿਖਾਉਂਦੀ ਹਾਂ ਸਿੱਧੀ ਕਰਕੇ। ਹਾਂਜੀ, ਆਹ ਦੇਖੋ, ਇੱਕ ਤਾਂ ਇਹ ਪਲੇਟ ਬਿਲਕੁਲ ਉੱਪਰੋਂ ਦੇਖੋ, ਇੱਥੋਂ ਬਿਲਕੁਲ ਝੋਲ ਨਹੀਂ ਆਇਆ ਉਹਦੇ 'ਚ। ਨਹੀਂ ਤਾਂ ਇੱਥੋਂ ਕੀ ਹੈ, ਜੇ ਆਪਾਂ ਅੱਗੋਂ ਤਿਰਛੀ ਨਹੀਂ ਕਰਦੇ ਤਾਂ ਇੱਥੋਂ ਕੀ ਹੈ, ਇਸ ਤਰ੍ਹਾਂ ਐਵੇਂ ਆ ਜਾਂਦਾ ਝੋਲ ਜਿਹਾ, ਝੋਲ ਪੈ ਜਾਂਦਾ, ਠੀਕ ਹੈ। ਹੁਣ ਨਹੀਂ ਪਏਗਾ। ਅਤੇ ਦੂਸਰਾ ਆਹ ਦੇਖੋ, ਤੁਹਾਡੀ ਪਲੇਟ ਬਿਲਕੁਲ ਸਫਾਈ ਨਾਲ ਪਏਗੀ। ਇਸੇ ਤਰ੍ਹਾਂ ਤੁਸੀਂ ਨੀਚੇ ਬਿਲਕੁਲ ਤਿਰਛੀ ਕਰਕੇ ਕੱਢਣੀ ਹੈ। ਜਿਹੜੀ ਅਸੀਂ ਇੱਥੇ ਤੱਕ ਨੀਚੇ ਦੀ ਕੱਪੜਾ ਉੱਥੇ ਤੱਕ ਕੱਢਾਂਗੇ ਤਾਂ ਉਹਦਾ ਮੇਨ ਮਕਸਦ ਇਹੀ ਹੈ ਕਿ ਜਿਹੜੀ ਤੁਹਾਡੀ ਪਲੇਟ ਹੈ ਉਹ ਬਿਲਕੁਲ ਸਟਾਰਟਿੰਗ ਤੋਂ ਅਤੇ ਐਂਡ ਤੋਂ ਉੱਧੜੇਗੀ ਨਹੀਂ, ਸਟਾਰਟਿੰਗ ਵਾਲੇ ਪੁਆਇੰਟ ਅਤੇ ਐਂਡ ਵਾਲੇ ਪੁਆਇੰਟ ਤੋਂ। ਜਿਹੜਾ ਇਹ ਕੱਪੜਾ ਲਗਾਇਆ ਅਸੀਂ ਨਾਲ, ਇਹ ਕੱਪੜਾ ਲਗਾਉਣ ਕਰਕੇ ਇੱਕ ਤਾਂ ਇਹ ਉੱਧੜੇਗੀ ਨਹੀਂ, ਦੂਸਰਾ ਇੱਥੋਂ ਤੁਹਾਡਾ ਛਿਜੇਗਾ ਨਹੀਂ ਕੱਪੜਾ, ਠੀਕ ਹੈ। ਤੁਸੀਂ ਕੋਈ ਸਿਲਕ ਦਾ ਸਿਲਕ ਦਾ ਸੂਟ ਹੈ, ਉਹਤੇ ਵੀ ਇਹ ਲਗਾਉਣੀਆਂ ਨੇ। ਵੈਸੇ ਜਿਹੜਾ ਆਪਣਾ ਲਾਈਨਿੰਗ ਵਾਲਾ ਸੂਟ ਹੈ ਉਹਦੇ ਨਾ ਲਗਾਓ ਭਾਵੇਂ, ਉਹ 'ਤੇ ਸਰ ਵੀ ਜਾਂਦਾ ਕਿਉਂਕਿ ਨੀਚੇ ਲਾਈਨਿੰਗ ਲੱਗੀ ਹੁੰਦੀ ਹੈ, ਠੀਕ ਹੈ। ਜੋ ਤੁਹਾਡਾ ਕਾਟਨ ਦੇ ਸੂਟ ਨੇ ਉਹਨਾਂ 'ਤੇ ਇਹ ਕੱਪੜਾ ਤੁਸੀਂ ਜ਼ਰੂਰ ਲਗਾਇਆ ਕਰੋ। ਹੁਣ ਇਸੇ ਤਰ੍ਹਾਂ ਅਸੀਂ ਸਾਰੀਆਂ ਪਲੇਟਸ ਪਾ ਲੈਣੀਆਂ ਨੇ, ਠੀਕ ਹੈ। ਇਸੇ ਤਰ੍ਹਾਂ ਅਸੀਂ ਦੂਸਰੀ ਪਲੇਟ ਨੂੰ ਵੀ ਦੇਖੋ, ਇੱਥੋਂ ਸੈਂਟਰ 'ਚੋਂ ਫੜਨਾ ਅਸੀਂ, ਠੀਕ ਹੈ। ਥੋੜ੍ਹੀ ਜਿਹੀ ਇਸ ਤਰ੍ਹਾਂ ਆਪਣੇ ਨੇਲ ਨਾਲ ਇਹਨੂੰ ਅਸੀਂ ਕਰੀਜ ਦੇਣੀ ਹੈ। ਫਿਰ ਅਸੀਂ ਜੋ ਕੱਪੜਾ ਸੀ ਸਾਡਾ ਪੀਸ, ਠੀਕ ਹੈ, ਅਸੀਂ ਉਹਨੂੰ ਇਹਦੇ ਨੀਚੇ ਰੱਖਣਾ ਇਸ ਤਰ੍ਹਾਂ ਨੀਚੇ ਰੱਖ ਕੇ, ਠੀਕ ਹੈ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਉਸੇ ਤਰ੍ਹਾਂ ਫਿਰ ਅਸੀਂ ਇਸ ਦੀ ਵੀ ਸੀਨ ਲਗਾ ਲਾਂਗੇ। ਹਾਂਜੀ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਕਿ ਮਿਨੀਮਮ ਘੱਟ ਤੋਂ ਘੱਟ ਇੱਕ ਇੰਚ ਚੌੜਾਈ ਜ਼ਰੂਰ ਹੋਣੀ ਚਾਹੀਦੀ ਹੈ, ਉਹ ਮੈਂ ਤਾਂ ਕਿਹਾ ਸੀ ਕਿਉਂਕਿ ਜੇ ਅਸੀਂ ਇੱਕ ਇੰਚ ਤੋਂ ਘੱਟ ਚੌੜਾਈ ਰੱਖਦੇ ਹਾਂ ਤਾਂ ਦੇਖੋ ਇਹ ਜੋ ਅਸੀਂ ਇਸ ਤਰ੍ਹਾਂ ਫੋਲਡ ਕੀਤਾ ਤਾਂ ਇਹ ਹਾਫ ਇੰਚ ਹੈ, ਅੱਧਾ ਇੰਚ ਹੈ। ਜੇ ਘੱਟ ਹੋਏਗੀ ਤਾਂ ਕੁਛ ਤਾਂ ਇੱਧਰ ਰਹਿ ਜਾਏਗਾ ਕੱਪੜਾ, ਤਾਂ ਇਹ ਜਿਹੜੀ ਇੱਥੋਂ ਹੈ ਤੁਹਾਡਾ ਉਹ ਸੀਨ ਹੈ ਜਿਹੜੀ ਉਹ ਨਿਕਲ ਜੇਗੀ, ਠੀਕ ਹੈ। ਇਸ ਕਰਕੇ ਤੁਸੀਂ ਇੱਕ ਡੇਢ ਇੰਚ ਚੌੜਾਈ ਦਾ ਕੱਪੜਾ ਹੀ ਲੈਣਾ।
ਹਾਂਜੀ, ਹੁਣ ਇਹ ਸਾਡੀਆਂ ਸਾਰੀਆਂ ਪਲੇਟਸ ਕੰਪਲੀਟ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਜਿਵੇਂ ਫਰੰਟ ਪੀਸ ਹੈ, ਠੀਕ ਹੈ, ਆਪਣਾ ਫਰੰਟ ਪੀਸ ਦੀਆਂ ਪਲੇਟਸ ਆਹ ਵਾਲੀਆਂ ਦੋਨੋਂ ਤਿਰਛੀਆਂ ਪਲੇਟਸ ਨੇ, ਠੀਕ ਹੈ। ਆਹ ਵਾਲੀ ਪਲੇਟ ਹੈ ਜਿਹੜੀ ਸਾਡੀ ਸੈਂਟਰ ਵਾਲੀ ਪਲੇਟ ਹੈ, ਠੀਕ ਹੈ। ਇਹ ਸਾਰੀਆਂ ਪਲੇਟਸ ਕੰਪਲੀਟ ਹੋ ਗਈਆਂ ਨੇ। ਤੁਸੀਂ ਵੀ ਇਸੇ ਤਰ੍ਹਾਂ ਟਰਾਈ ਜ਼ਰੂਰ ਕਰਨਾ। ਨੈਕਸਟ ਵੀਡੀਓ ਵਿੱਚ ਅਸੀਂ ਤੁਹਾਨੂੰ ਇਸ ਸੂਟ ਦਾ ਗਲਾ ਕਿਸ ਤਰ੍ਹਾਂ ਬਣਾਉਣਾ ਹੈ, ਠੀਕ ਹੈ, ਫਰੰਟ ਤੇ ਬੈਕ ਸਾਈਡ ਦਾ ਗਲਾ, ਉਹ ਦੱਸਾਂਗੇ। ਤੇ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਇਸੇ ਤਰ੍ਹਾਂ ਪਲੀਜ਼ ਪਿਆਰ ਦਿੰਦੇ ਰਹੋ ਸਾਨੂੰ ਤੇ ਵੀਡੀਓ ਦੇਖਦੇ ਰਹੋ। ਤੇ ਸਾਡੇ ਚੈਨਲ ਨੂੰ ਜੇ ਅਜੇ ਤੱਕ subsucribe ਨਹੀਂ ਕੀਤਾ ਤਾਂ ਪਲੀਜ਼ subsucribe ਜ਼ਰੂਰ ਕਰਿਓ, ਕਿਉਂਕਿ ਸਟਿਚਿੰਗ ਨਾਲ ਰਿਲੇਟਡ ਤੇ ਐਜੂਕੇਸ਼ਨ ਨਾਲ, ਮੈਥ, ਇੰਗਲਿਸ਼ ਨਾਲ ਰਿਲੇਟਡ ਵੀਡੀਓਜ਼ ਅਸੀਂ ਇਸ ਚੈਨਲ 'ਤੇ ਅਪਲੋਡ ਕਰਦੇ ਰਹਾਂਗੇ। ਤੁਹਾਡਾ ਵੀਡੀਓਜ਼ ਦੇਖਣ ਲਈ ਬਹੁਤ ਬਹੁਤ ਧੰਨਵਾਦ।